ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸਾਲੀ ਦਾ ਇਕੱਲਾਪਨ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਮੇਰਾ ਸਿਰ ਸਰ੍ਹਾਣੇ ਵਿੱਚ ਧੱਸਿਆ ਹੋਇਆ ਸੀ ਅਤੇ ਮੇਰੇ ਦੋਨਾਂ ਹੱਥਾਂ ਨੇ ਸਰ੍ਹਾਣੇ ਨੂੰ ਫੜਿਆ ਹੋਇਆ ਸੀ। ਮੇਰੇ ਮੂੰਹ ਵਿੱਚੋਂ ਹਲਕੀਆਂ-ਹਲਕੀਆਂ ਆਵਾਜ਼ਾਂ ਆ ਰਹੀਆਂ ਸਨ। ਮੈਂ ਜਾਣਦੀ ਸੀ ਕਿ ਜੋ ਵੀ ਹੋ ਰਿਹਾ ਹੈ, ਉਹ ਇੰਨੀ ਜਲਦੀ ਰੁਕਣ ਵਾਲਾ ਨਹੀਂ ਸੀ ਅਤੇ ਮੈਨੂੰ ਹੋਰ ਵੀ ਸਹਿਣਾ ਪਵੇਗਾ। ਮੈਂ ਦਰਦ ਨਾਲ ਤੜਫ ਰਹੀ ਸੀ, ਪਰ ਸੱਚ ਕਹਾਂ ਤਾਂ ਇਸ ਦਰਦ ਦਾ ਆਪਣਾ ਹੀ ਮਜ਼ਾ ਸੀ। ਇਸ ਦਰਦ ਵਿੱਚ ਮੈਂ ਜੋ ਸੁੱਖ ਲੱਭ ਰਹੀ ਸੀ, ਉਹ ਮੈਨੂੰ ਪੂਰਾ ਮਹਿਸੂਸ ਹੋ ਰਿਹਾ ਸੀ। ਮੈਂ ਉਸ ਨੂੰ ਭੜਕਾਉਣ ਲਈ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਮੈਨੂੰ ਮਾਰਨ ਦਾ ਇਰਾਦਾ ਹੈ?" ਮੇਰੀ ਇਸ ਆਵਾਜ਼ ਨੇ ਉਸ ਨੂੰ ਹੋਰ ਉਤਸ਼ਾਹਿਤ ਕਰ ਦਿੱਤਾ ਅਤੇ ਫਿਰ ਜੋ ਹੋਇਆ, ਇਹ ਮੇਰੀ, ਮੇਰੀ ਪਤਨੀ ਤੇ ਉਸ ਦੀ ਵੱਡੀ ਭੈਣ ਦੀ ਗੱਲ ਹੈ। ਇਹ ਘਟਨਾ ਇੱਕ ਸਾਲ ਪਹਿਲਾਂ ਸ਼ੁਰੂ ਹੋਈ ਸੀ, ਜਦੋਂ ਸਮਾਂ ਸਾਡੇ ਤਿੰਨਾਂ ਨੂੰ ਇੱਕ ਦੂਜੇ ਦੇ ਬਹੁਤ ਹੀ ਨੇੜੇ ਲੈ ਆਇਆ ਸੀ। ਸਾਰਿਕਾ ਦੀ ਸਾਡੇ ਪਰਿਵਾਰ ਵਿੱਚ ਇੱਕ ਖਾਸ ਥਾਂ ਸੀ। ਮੇਰੀ ਸੱਸ ਤੇ ਸਹੁਰੇ ਦੀ ਡੈਥ ਹੋ ਚੁੱਕੀ ਸੀ। ਉਹਨਾਂ ਦੀ ਡੈਥ ਤੋਂ ਬਾਅਦ ਸਾਰੀਆਂ ਜ਼ਿੰਮੇਵਾਰੀਆਂ ਮੇਰੀ ਵੱਡੀ ਸਾਲੀ ਸਾਰਿਕਾ ਉੱਤੇ ਆ ਗਈਆਂ ਸਨ। ਸਾਰਿਕਾ ਨੇ ਆਪਣਾ ਵਿਆਹ ਤੱਕ ਵੀ ਟਾਲ ਦਿੱਤਾ ਸੀ ਤਾਂ ਕਿ ਆਪਣੀ ਛੋਟੀ ਭੈਣ ਅਤੇ ਪਰਿਵਾਰ ਦਾ ਪੂਰਾ ਖਿਆਲ ਰੱਖ ਸਕੇ। ਉਹ ਮੇਰੇ ਤੋਂ 3 ਸਾਲ ਵੱਡੀ ਸੀ ਅਤੇ ਮੇਰੀ ਪਤਨੀ ਤੋਂ 6 ਸਾਲ ਵੱਡੀ ਸੀ। ਸਾਰਿਕਾ ਦੀ ਪਰਸਨੈਲਿਟੀ ਬਹੁਤ ਵਧੀਆ ਸੀ। ਉਸ ਦੀ ਹਾਈਟ 5 ਫੁੱਟ 6 ਇੰਚ ਸੀ ਅਤੇ ਉਹ ਆਪਣੀ ਫਿਟਨੈਸ ਤੇ ਬਹੁਤ ਧਿਆਨ ਦਿੰਦੀ ਸੀ। ਰੋਜ਼ਾਨਾ ਯੋਗਾ ਕਰਨਾ ਉਸ ਦੀ ਆਦਤ ਹੈ। ਪਿਛਲੇ ਸਾਲ ਜਦੋਂ ਮੇਰੀ ਪਤਨੀ ਪ੍ਰੈਗਨੈਂਟ ਹੋਈ ਤਾਂ ਡਾਕਟਰ ਨੇ ਉਸ ਨੂੰ ਪੂਰੀ ਤਰ੍ਹਾਂ ਬੈੱਡ ਰੈਸਟ ਦੀ ਸਲਾਹ ਦਿੱਤੀ। ਸ਼ੁਰੂਆਤ ਵਿੱਚ ਸਭ ਵਧੀਆ ਚੱਲ ਰਿਹਾ ਸੀ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਘਰ ਵਿੱਚ ਕੰਮ ਸੰਭਾਲਣਾ ਮੁਸ਼ਕਿਲ ਹੋ ਗਿਆ ਸੀ। ਮੈਂ ਆਪਣੀ ਪਤਨੀ ਨੂੰ ਕਿਹਾ ਕਿ ਉਹ ਕੁਝ ਦਿਨਾਂ ਲਈ ਸਾਰਿਕਾ ਕੋਲ ਚਲੀ ਜਾਵੇ ਤਾਂ ਕਿ ਉਸ ਦਾ ਧਿਆਨ ਚੰਗੀ ਤਰ੍ਹਾਂ ਰੱਖਿਆ ਜਾ ਸਕੇ। ਪਰ ਮੇਰੀ ਪਤਨੀ ਨੇ ਇਹ ਸੁਝਾਅ ਦਿੱਤਾ ਕਿ ਸਾਰਿਕਾ ਨੂੰ ਸਾਡੇ ਘਰ ਹੀ ਆ ਜਾਣਾ ਚਾਹੀਦਾ ਹੈ, ਉਹ ਘਰ ਦੀ ਦੇਖਭਾਲ ਵੀ ਕਰ ਲਵੇਗੀ। ਸਾਰਿਕਾ ਜਦੋਂ ਸਾਡੇ ਘਰ ਆਈ ਤਾਂ ਉਸਨੇ ਸਭ ਕੁਝ ਬਹੁਤ ਚੰਗੇ ਤਰੀਕੇ ਨਾਲ ਸੰਭਾਲ ਲਿਆ ਸੀ। ਉਹ ਘਰ ਦੇ ਹਰ ਛੋਟੇ ਵੱਡੇ ਕੰਮ ਨੂੰ ਪੂਰੇ ਵਧੀਆ ਢੰਗ ਨਾਲ ਕਰ ਰਹੀ ਸੀ ਅਤੇ ਮੇਰੀ ਪਤਨੀ ਨਾਲ ਹਰ ਸਮੇਂ ਰਹਿੰਦੀ ਸੀ। ਰਾਤ ਨੂੰ ਉਹ ਮੇਰੀ ਪਤਨੀ ਨਾਲ ਹੀ ਸੌਂਦੀ ਸੀ ਅਤੇ ਮੈਂ ਅਲੱਗ ਕਮਰੇ ਵਿੱਚ ਸੌਂਦਾ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਕੁਝ ਦਿਨਾਂ ਬਾਅਦ ਮੈਂ ਮਹਿਸੂਸ ਕੀਤਾ ਕਿ ਸਾਰਿਕਾ ਦਾ ਪਹਿਰਾਵਾ ਥੋੜ੍ਹਾ ਬਦਲਣ ਲੱਗਿਆ ਸੀ। ਉਹ ਕਦੇ-ਕਦੇ ਮੇਰੀ ਪਤਨੀ ਦੇ ਡੀਪ ਨੈਕ ਵਾਲੇ ਕੁੜਤੇ ਪਾ ਲੈਂਦੀ ਸੀ, ਜਿਸ ਵਿੱਚ ਉਸ ਦੀ ਸੋਹਣੀ ਬਾਡੀ ਹੋਰ ਵੀ ਜ਼ਿਆਦਾ ਨਿਖਰ ਕੇ ਬਾਹਰ ਆ ਜਾਂਦੀ ਸੀ। ਉਸ ਦਾ ਇਹ ਰੂਪ ਦੇਖ ਕੇ ਮੈਂ ਬੇਕਾਬੂ ਹੋ ਜਾਂਦਾ ਸੀ। ਹਰ ਰਾਤ ਉਸ ਨੂੰ ਖਿਆਲਾਂ ਵਿੱਚ ਲੈ ਕੇ ਮੈਂ ਖੁਦ ਨੂੰ ਸ਼ਾਂਤ ਕਰਕੇ ਸੌਂ ਜਾਂਦਾ ਸੀ। ਇੱਕ ਦਿਨ ਜਦੋਂ ਸਾਰਿਕਾ 2 ਦਿਨਾਂ ਲਈ ਆਪਣੇ ਘਰ ਕੋਈ ਜ਼ਰੂਰੀ ਕੰਮ ਲਈ ਗਈ ਹੋਈ ਸੀ, ਤਾਂ ਮੇਰੀ ਪਤਨੀ ਨੇ ਮੈਨੂੰ ਕਿਹਾ ਕਿ ਉਸਨੇ ਮੇਰੇ ਨਾਲ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨੀ ਹੈ। ਉਹ ਥੋੜ੍ਹੀ ਹਿਚਕਚਾ ਰਹੀ ਸੀ, ਪਰ ਮੈਂ ਸਹਿਜ ਹੋ ਕੇ ਉਸ ਨੂੰ ਪੁੱਛਿਆ ਕਿ ਜੋ ਵੀ ਗੱਲ ਹੈ, ਬਿਨਾਂ ਝਿਜਕ ਦੇ ਦੱਸ ਦੇ।
ਮੇਰੀ ਪਤਨੀ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਤੁਹਾਨੂੰ ਪਤਾ ਹੀ ਹੈ ਕਿ ਦੀਦੀ ਨੇ ਵਿਆਹ ਨਹੀਂ ਕਰਵਾਇਆ ਅਤੇ ਹੁਣ ਸ਼ਾਇਦ ਕਦੇ ਵੀ ਨਹੀਂ ਕਰਵਾਉਣਗੇ। ਮੈਂ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਕਿਹਾ, ਹਾਂ, ਇਹ ਤਾਂ ਮੈਂ ਜਾਣਦਾ ਹਾਂ, ਪਰ ਗੱਲ ਕੀ ਹੈ? ਮੇਰੀ ਪਤਨੀ ਨੇ ਮੇਰੇ ਵੱਲ ਦੇਖਦੇ ਹੋਏ ਕਿਹਾ, ਤੁਹਾਨੂੰ ਪਤਾ ਹੈ ਕਿ ਦੀਦੀ ਕੋਲ ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਹੈ। ਉਹ ਹਮੇਸ਼ਾ ਇਕੱਲੇ ਹੀ ਰਹਿੰਦੇ ਹਨ। ਹਾਂ, ਇਹ ਸਹੀ ਹੈ, ਪਰ ਤੂੰ ਇਹ ਸਭ ਕਿਉਂ ਦੱਸ ਰਹੀ ਹੈ? ਮੈਂ ਉਸ ਨੂੰ ਪੁੱਛਿਆ। ਤਾਂ ਕੀ ਦੀਦੀ ਹਮੇਸ਼ਾ ਸਾਡੇ ਕੋਲ ਰਹਿ ਸਕਦੇ ਹਨ? ਮੇਰੀ ਪਤਨੀ ਨੇ ਥੋੜ੍ਹਾ ਝਿਜਕਦੇ ਹੋਏ ਕਿਹਾ, ਇਸ ਵਿੱਚ ਪੁੱਛਣ ਦੀ ਕੀ ਗੱਲ ਹੈ? ਜੇਕਰ ਉਸ ਨੂੰ ਕੋਈ ਪਰੇਸ਼ਾਨੀ ਨਹੀਂ ਹੈ ਤਾਂ ਮੈਨੂੰ ਵੀ ਨਹੀਂ ਹੋਵੇਗੀ। ਮੈਂ ਹਲਕਾ ਜਿਹਾ ਹੱਸਦੇ ਹੋਏ ਕਿਹਾ, ਮੈਨੂੰ ਪਤਾ ਸੀ ਕਿ ਤੁਸੀਂ ਮਨਾ ਨਹੀਂ ਕਰੋਗੇ, ਪਰ ਗੱਲ ਸਿਰਫ ਐਨੀ ਹੀ ਨਹੀਂ ਹੈ। ਤਾਂ ਫਿਰ ਹੋਰ ਕੀ ਗੱਲ ਹੈ? ਮੈਂ ਉਸ ਦੀ ਗੱਲ ਕੱਟਦੇ ਹੋਏ ਕਿਹਾ, ਸਾਨੂੰ ਤਾਂ ਇੱਕ ਦੂਜੇ ਉੱਤੇ ਪੂਰਾ ਭਰੋਸਾ ਹੈ। ਮੇਰੀ ਪਤਨੀ ਨੇ ਡੂੰਘੀ ਸਾਹ ਲੈਂਦੇ ਹੋਏ ਕਿਹਾ, ਤੁਹਾਡੇ ਤੇ ਤਾਂ ਪੂਰਾ ਭਰੋਸਾ ਹੈ, ਇਸੇ ਲਈ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨ ਜਾ ਰਹੀ ਹਾਂ। ਸਾਨੂੰ ਦੀਦੀ ਦੀ ਮਦਦ ਕਰਨੀ ਹੋਵੇਗੀ। ਕਿਸ ਤਰ੍ਹਾਂ ਦੀ ਮਦਦ? ਮੈਂ ਸਿੱਧਾ ਪੁੱਛਿਆ। ਮੇਰੀ ਪਤਨੀ ਨੇ ਥੋੜ੍ਹਾ ਹਿਚਕਚਾਹਟ ਨਾਲ ਕਿਹਾ, ਦੀਦੀ ਬਹੁਤ ਇਕੱਲੀ ਹੈ ਅਤੇ ਹਰ ਔਰਤ ਦੀਆਂ ਕੁਝ ਜ਼ਰੂਰਤਾਂ ਹੁੰਦੀਆਂ ਹਨ। ਮੈਂ ਹਾਂ ਵਿੱਚ ਹਾਮੀ ਭਰ ਦਿੱਤੀ। ਫਿਰ ਮੇਰੀ ਪਤਨੀ ਨੇ ਕਿਹਾ, ਇਹ ਸਹੀ ਹੈ, ਉਹ ਸਾਡੇ ਨਾਲ ਰਹਿ ਸਕਦੇ ਹਨ ਅਤੇ ਇਕੱਲਾਪਨ ਮਹਿਸੂਸ ਵੀ ਨਹੀਂ ਹੋਵੇਗਾ। ਪਰ ਉਹ ਬੋਲਦੀ ਬੋਲਦੀ ਰੁਕ ਗਈ। ਮੈਂ ਹੁਣ ਗੰਭੀਰ ਹੋ ਕੇ ਪੁੱਛਿਆ ਤਾਂ ਮੇਰੀ ਪਤਨੀ ਨੇ ਝਿਜਕਦੇ ਹੋਏ ਕਿਹਾ, ਕੀ ਤੁਸੀਂ ਦੀਦੀ ਦੀ ਹਰ ਜ਼ਰੂਰਤ ਪੂਰੀ ਕਰ ਸਕਦੇ ਹੋ? ਹਰ ਜ਼ਰੂਰਤ? ਮੈਂ ਹੈਰਾਨੀ ਨਾਲ ਪੁੱਛਿਆ, ਤੂੰ ਕਹਿਣਾ ਕੀ ਚਾਹੁੰਦੀ ਹੈ? ਮੇਰੀ ਪਤਨੀ ਨੇ ਹੌਲੀ ਜਿਹੀ ਕਿਹਾ, ਕੀ ਤੁਸੀਂ ਦੀਦੀ ਨਾਲ ਫਿਜ਼ੀਕਲ ਹੋ ਸਕਦੇ ਹੋ? ਪਲੀਜ਼ ਮੈਨੂੰ ਗਲਤ ਨਾ ਸਮਝਿਓ। ਦੀਦੀ ਨੇ ਮੇਰੇ ਲਈ ਬਹੁਤ ਕੁਝ ਕੀਤਾ ਹੈ ਅਤੇ ਉਹਨਾਂ ਦੀ ਇਹ ਤਕਲੀਫ ਮੇਰੇ ਤੋਂ ਦੇਖੀ ਨਹੀਂ ਜਾ ਰਹੀ, ਇਸ ਲਈ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਕੀ ਤੂੰ ਪਾਗਲ ਹੋ ਗਈ ਹੈ? ਮੈਂ ਸਾਰਿਕਾ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਹਾਂ? ਉਹ ਤੇਰੀ ਵੱਡੀ ਭੈਣ ਹੈ ਅਤੇ ਮੈਂ ਵੀ ਉਸ ਨੂੰ ਕਦੇ ਗਲਤ ਨਜ਼ਰਾਂ ਨਾਲ ਨਹੀਂ ਦੇਖਿਆ। ਸਭ ਤੋਂ ਵੱਡੀ ਗੱਲ, ਮੈਂ ਤੈਨੂੰ ਧੋਖਾ ਨਹੀਂ ਦੇ ਸਕਦਾ ਹਾਂ। ਮੇਰੀ ਪਤਨੀ ਨੇ ਮੇਰੇ ਵੱਲ ਦੇਖਿਆ ਤੇ ਕਿਹਾ, ਪਲੀਜ਼ ਗੁੱਸੇ ਨਾ ਹੋਵੋ, ਮੈਂ ਜਾਣਦੀ ਹਾਂ ਕਿ ਤੁਸੀਂ ਕਦੇ ਵੀ ਉਹਨਾਂ ਨੂੰ ਗਲਤ ਨਜ਼ਰ ਨਾਲ ਨਹੀਂ ਦੇਖਿਆ। ਇਹ ਧੋਖਾ ਨਹੀਂ ਹੈ, ਮੈਂ ਖੁਦ ਤੁਹਾਨੂੰ ਇਹ ਕਹਿ ਰਹੀ ਹਾਂ। ਪਲੀਜ਼ ਮੇਰੀ ਗੱਲ ਮੰਨ ਜਾਓ, ਦੀਦੀ ਦੀ ਮਦਦ ਕਰੋ। ਮੈਂ ਉਸ ਨੂੰ ਹੋਰ ਗੰਭੀਰਤਾ ਨਾਲ ਦੇਖਿਆ ਤੇ ਕਿਹਾ, ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਮੇਰੀ ਪਤਨੀ ਨੇ ਰੋਂਦੇ ਹੋਏ ਕਿਹਾ, ਪਲੀਜ਼ ਸਿਰਫ ਇੱਕ ਵਾਰ, ਜੇਕਰ ਤੁਹਾਨੂੰ ਠੀਕ ਨਾ ਲੱਗੇ ਤਾਂ ਫਿਰ ਮੈਂ ਤੁਹਾਨੂੰ ਕਦੇ ਨਹੀਂ ਕਹਾਂਗੀ। ਉਸ ਦੀ ਇਸ ਗੱਲ ਨੇ ਮੈਨੂੰ ਦੁਚਿੱਤੀ ਵਿੱਚ ਪਾ ਦਿੱਤਾ ਸੀ। ਠੀਕ ਹੈ, ਰੋਣਾ ਬੰਦ ਕਰ, ਮੈਂ ਇਸ ਬਾਰੇ ਸੋਚਾਂਗਾ। ਪਰ ਪਹਿਲਾਂ ਇਹ ਦੱਸ, ਸਾਰਿਕਾ ਨੇ ਤੈਨੂੰ ਕੀ ਕਿਹਾ ਹੈ? ਕੀ ਉਸਨੇ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਹੈ? ਮੇਰੀ ਪਤਨੀ ਨੇ ਨਾਂਹ ਵਿੱਚ ਸਿਰ ਹਿਲਾਉਂਦੇ ਹੋਏ ਕਿਹਾ, ਨਹੀਂ, ਉਹਨਾਂ ਨੇ ਕੁਝ ਵੀ ਨਹੀਂ ਕਿਹਾ। ਇਹ ਗੱਲ ਮੈਂ ਹੀ ਸ਼ੁਰੂ ਕੀਤੀ ਹੈ। ਮੈਂ ਕੁਝ ਮਹਿਸੂਸ ਕੀਤਾ ਸੀ ਅਤੇ ਉਹਨਾਂ ਨਾਲ ਗੱਲ ਕੀਤੀ ਸੀ। ਕੀ ਮਹਿਸੂਸ ਕੀਤਾ ਸੀ ਤੂੰ? ਤੇ ਸਾਰਿਕਾ ਨਾਲ ਕੀ ਗੱਲ ਹੋਈ ਹੈ? ਮੈਂ ਪੁੱਛਿਆ। ਉਸਨੇ ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਕਿਹਾ, ਮੈਂ ਉਹਨਾਂ ਦੀ ਤਕਲੀਫ ਨੂੰ ਮਹਿਸੂਸ ਕੀਤਾ ਸੀ। ਉਹਨਾਂ ਨੇ ਖੁੱਲ੍ਹ ਕੇ ਕੁਝ ਨਹੀਂ ਕਿਹਾ, ਪਰ ਉਹਨਾਂ ਦੇ ਵਿਵਹਾਰ ਤੋਂ ਮੈਨੂੰ ਸਭ ਕੁਝ ਸਮਝ ਆ ਗਿਆ ਸੀ।
ਮੈਂ ਆਪਣੀ ਪਤਨੀ ਨੂੰ ਸਖਤੀ ਨਾਲ ਕਿਹਾ ਕਿ ਪੂਰੀ ਗੱਲ ਦੱਸ, ਸਭ ਕੁਝ ਜਾਣਨ ਦੇ ਬਾਅਦ ਹੀ ਮੈਂ ਕੋਈ ਫੈਸਲਾ ਲਵਾਂਗਾ। ਤਾਂ ਫਿਰ ਮੇਰੀ ਪਤਨੀ ਨੇ ਮੈਨੂੰ ਵਿਸਥਾਰ ਵਿੱਚ ਦੱਸਿਆ। ਇੱਕ ਰਾਤ ਦੀ ਗੱਲ ਸੀ, ਮੈਨੂੰ ਦੀਦੀ ਦੇ ਕਮਰੇ ਵਿੱਚੋਂ ਹਲਕੀਆਂ-ਹਲਕੀਆਂ ਸਿਸਕੀਆਂ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਪਹਿਲਾਂ ਤਾਂ ਧਿਆਨ ਨਹੀਂ ਦਿੱਤਾ, ਪਰ ਕੁਝ ਦੇਰ ਬਾਅਦ ਆਵਾਜ਼ਾਂ ਬੰਦ ਹੋ ਗਈਆਂ। ਫਿਰ ਮੈਂ ਦੇਖਿਆ ਕਿ ਦੀਦੀ ਵਾਸ਼ਰੂਮ ਵਿੱਚ ਚਲੀ ਗਈ ਸੀ। ਫਿਰ ਉਸ ਤੋਂ ਬਾਅਦ ਮੈਨੂੰ ਹੋਰ ਜ਼ਿਆਦਾ ਜਾਣਨ ਦੀ ਜਗਿਆਸਾ ਪੈਦਾ ਹੋ ਗਈ ਸੀ। ਕਾਫੀ ਦੇਰ ਤੱਕ ਦੀਦੀ ਵਾਸ਼ਰੂਮ ਤੋਂ ਬਾਹਰ ਨਹੀਂ ਆਈ ਸੀ। ਮੈਂ ਸੋਚ ਰਹੀ ਸੀ ਕਿ ਕੀ ਹੋ ਗਿਆ ਹੈ। ਉਦੋਂ ਹੀ ਅੰਦਰੋਂ ਹੌਲੀ-ਹੌਲੀ ਰੋਣ ਦੀ ਆਵਾਜ਼ ਆਉਣ ਲੱਗੀ। ਮੈਂ ਕੁਝ ਸਮਝ ਨਹੀਂ ਪਾ ਰਹੀ ਸੀ। ਥੋੜ੍ਹੀ ਦੇਰ ਬਾਅਦ ਦੀਦੀ ਬਾਹਰ ਆ ਗਈ, ਫਿਰ ਚੁੱਪਚਾਪ ਸੌਣ ਲਈ ਚਲੀ ਗਈ। ਅਗਲੇ ਦਿਨ ਵੀ ਇਹੀ ਹੋਇਆ। ਮੇਰੀ ਪਤਨੀ ਨੇ ਡੂੰਘਾ ਸਾਹ ਲਿਆ ਤੇ ਫਿਰ ਕਹਿਣ ਲੱਗੀ, ਅਗਲੀ ਰਾਤ ਜਦੋਂ ਫਿਰ ਮੈਨੂੰ ਇਹੀ ਆਵਾਜ਼ਾਂ ਫਿਰ ਸੁਣਾਈ ਦਿੱਤੀਆਂ ਤਾਂ ਮੈਂ ਹਿੰਮਤ ਕਰਕੇ ਦੀਦੀ ਨੂੰ ਲੁੱਕ ਕੇ ਦੇਖਣ ਦਾ ਫੈਸਲਾ ਕੀਤਾ। ਕਮਰੇ ਵਿੱਚ ਹਨੇਰਾ ਸੀ ਅਤੇ ਦੀਦੀ ਨੂੰ ਸ਼ਾਇਦ ਪਤਾ ਨਹੀਂ ਸੀ ਕਿ ਮੈਂ ਦਰਵਾਜ਼ੇ ਕੋਲ ਖੜ੍ਹੀ ਹਾਂ। ਮੈਂ ਦੇਖਿਆ ਕਿ ਦੀਦੀ ਬਿਸਤਰ ਉੱਤੇ ਲੇਟੀ ਹੋਈ ਸੀ ਅਤੇ ਉਸ ਦਾ ਇੱਕ ਹੱਥ ਆਪਣੇ ਸੀਨੇ ਉੱਤੇ ਸੀ, ਦੂਸਰਾ ਹੱਥ ਉਸ ਦੇ ਦੁਪੱਟੇ ਦੇ ਥੱਲੇ ਸੀ। ਉਹਨਾਂ ਦੇ ਚਿਹਰੇ ਤੇ ਇੱਕ ਗੰਭੀਰ ਭਾਵ ਸੀ ਅਤੇ ਉਹਨਾਂ ਦੇ ਮੂੰਹ ਵਿੱਚੋਂ ਹਲਕੀਆਂ-ਹਲਕੀਆਂ ਆਵਾਜ਼ਾਂ ਆ ਰਹੀਆਂ ਸਨ। ਕੁਝ ਦੇਰ ਬਾਅਦ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਡੂੰਘੇ-ਡੂੰਘੇ ਸਾਹ ਲੈਣ ਲੱਗੀ। ਫਿਰ ਉਹ ਅਚਾਨਕ ਉੱਠੀ ਅਤੇ ਵਾਸ਼ਰੂਮ ਵਿੱਚ ਚਲੀ ਗਈ ਸੀ। ਫਿਰ ਕੀ ਹੋਇਆ? ਮੈਂ ਪੁੱਛਿਆ। ਮੇਰੀ ਪਤਨੀ ਮੁਸਕਰਾਉਂਦੇ ਹੋਏ ਬੋਲੀ, ਸਬਰ ਕਰੋ, ਮੈਂ ਜਾਣਦੀ ਹਾਂ ਕਿ ਤੁਸੀਂ ਇਹ ਸੁਣ ਕੇ ਪਰੇਸ਼ਾਨ ਹੋ ਰਹੇ ਹੋ, ਪਰ ਇਹ ਤਾਂ ਸੁਭਾਵਿਕ ਹੀ ਹੈ। ਮੈਂ ਥੋੜ੍ਹਾ ਖਿਝਦੇ ਹੋਏ ਕਿਹਾ, ਦੱਸ ਅੱਗੇ ਕੀ ਹੋਇਆ? ਜਦੋਂ ਦੀਦੀ ਬਾਥਰੂਮ ਵਿੱਚ ਗਈ ਸੀ ਤਾਂ ਮੈਂ ਮੌਕਾ ਦੇਖ ਕੇ ਕਮਰੇ ਦੀ ਲਾਈਟ ਔਨ ਕਰ ਦਿੱਤੀ ਸੀ। ਥੋੜ੍ਹੀ ਦੇਰ ਬਾਅਦ ਜਿਵੇਂ ਹੀ ਉਹ ਬਾਹਰ ਆਏ, ਮੈਨੂੰ ਦੇਖ ਕੇ ਉਹ ਘਬਰਾ ਗਏ ਅਤੇ ਹੜਬੜਾਹਟ ਵਿੱਚ ਮੇਰੇ ਤੋਂ ਪੁੱਛਣ ਲੱਗੇ ਕਿ ਕੀ ਹੋਇਆ, ਕੁਝ ਚਾਹੀਦਾ ਹੈ? ਮੈਂ ਉਹਨਾਂ ਨੂੰ ਸ਼ਾਂਤ ਕਰਦੇ ਹੋਏ ਕਿਹਾ, ਦੀਦੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੇਰਾ ਮਨ ਨਹੀਂ ਲੱਗ ਰਿਹਾ ਤੇ ਮੈਂ ਪਰੇਸ਼ਾਨ ਹਾਂ। ਸਾਰਿਕਾ ਦੀਦੀ ਵੀ ਥੋੜ੍ਹੀ ਸਹਿਜ ਹੋ ਗਈ ਸੀ। ਫਿਰ ਉਹਨਾਂ ਨੇ ਮੈਨੂੰ ਕਿਹਾ, ਕੀ ਹੋਇਆ, ਸਭ ਠੀਕ ਤਾਂ ਹੈ? ਮੈਂ ਸਿੱਧਾ ਸਵਾਲ ਪੁੱਛਿਆ, ਦੀਦੀ, ਮੈਂ ਤੁਹਾਨੂੰ ਕੁਝ ਦਿਨਾਂ ਤੋਂ ਪਰੇਸ਼ਾਨ ਦੇਖ ਰਹੀ ਹਾਂ। ਤੁਸੀਂ ਮੈਨੂੰ ਸੱਚ ਦੱਸੋ, ਤੁਸੀਂ ਇਕੱਲੇ ਵਿੱਚ ਕਿਉਂ ਰੋਂਦੇ ਹੋ? ਸਾਰਿਕਾ ਦੀਦੀ ਨੇ ਇੱਕ ਡੂੰਘਾ ਸਾਹ ਲਿਆ ਤੇ ਕਿਹਾ, ਇਹ ਸਭ ਸਹਿਣਾ ਸੌਖਾ ਨਹੀਂ ਹੈ। ਮੈਂ ਕਈ ਵਾਰ ਖੁਦ ਨੂੰ ਇਕੱਲਾ ਮਹਿਸੂਸ ਕਰਦੀ ਹਾਂ। ਕਦੇ-ਕਦੇ ਦਿਲ ਭਾਰੀ ਹੋ ਜਾਂਦਾ ਹੈ। ਇਹ ਸਭ ਤੈਨੂੰ ਪਰੇਸ਼ਾਨ ਕਰਨ ਲਈ ਨਹੀਂ ਦੱਸ ਰਹੀ ਸੀ। ਮੈਂ ਦੀਦੀ ਦਾ ਹੱਥ ਫੜ ਲਿਆ ਤੇ ਕਿਹਾ, ਦੀਦੀ, ਮੈਂ ਤੁਹਾਡੀ ਛੋਟੀ ਭੈਣ ਹਾਂ। ਤੁਸੀਂ ਮੇਰੇ ਨਾਲ ਹਰ ਗੱਲ ਕਰ ਸਕਦੇ ਹੋ। ਇਹ ਇਕੱਲਾਪਨ ਅਤੇ ਇਹ ਦਰਦ ਮੇਰੇ ਤੋਂ ਦੇਖਿਆ ਨਹੀਂ ਜਾ ਰਿਹਾ। ਮੈਂ ਜਾਣਦੀ ਹਾਂ ਕਿ ਹਰ ਇਨਸਾਨ ਦੀਆਂ ਭਾਵਨਾਵਾਂ ਅਤੇ ਮਾਨਸਿਕ ਜ਼ਰੂਰਤਾਂ ਹੁੰਦੀਆਂ ਹਨ ਅਤੇ ਹਾਂ, ਸਰੀਰਕ ਜ਼ਰੂਰਤਾਂ ਵੀ। ਸਾਰਿਕਾ ਦੀਦੀ ਨੇ ਥੋੜ੍ਹਾ ਝਿਜਕਦੇ ਹੋਏ ਕਿਹਾ, ਹਾਂ, ਇਹ ਗੱਲ ਸਹੀ ਹੈ, ਪਰ ਕੀ ਕਰਾਂ, ਮੇਰੇ ਕੋਲ ਇਸ ਦਾ ਕੋਈ ਹੱਲ ਨਹੀਂ ਹੈ। ਮੈਂ ਤੇਰੇ ਅਤੇ ਤੇਰੇ ਪਰਿਵਾਰ ਦੀਆਂ ਖੁਸ਼ੀਆਂ ਲਈ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ ਹੈ। ਇਹ ਇਕੱਲਾਪਨ ਕਦੇ-ਕਦੇ ਮੈਨੂੰ ਕੱਟਣ ਨੂੰ ਦੌੜਦਾ ਹੈ। ਤਾਂ ਮੇਰੀ ਪਤਨੀ ਨੇ ਸਾਰਿਕਾ ਨੂੰ ਗੰਭੀਰਤਾ ਨਾਲ ਕਿਹਾ, ਇਸ ਦਾ ਇੱਕ ਹੱਲ ਹੋ ਸਕਦਾ ਹੈ।
ਦੀਦੀ ਨੇ ਹੈਰਾਨ ਹੁੰਦੇ ਹੋਏ ਪੁੱਛਿਆ, ਕਿਹੜਾ ਹੱਲ? ਦੀਦੀ, ਮੈਨੂੰ ਡਾਕਟਰ ਨੇ ਬੈੱਡ ਰੈਸਟ ਤੇ ਰੱਖਿਆ ਹੈ ਅਤੇ ਵਿਨੋਦ ਤੋਂ ਦੂਰ ਰਹਿਣ ਲਈ ਕਿਹਾ ਹੈ। ਮੈਂ ਦੇਖ ਰਹੀ ਹਾਂ ਕਿ ਵਿਨੋਦ ਵੀ ਪਰੇਸ਼ਾਨ ਰਹਿੰਦੇ ਹਨ ਅਤੇ ਮੈਂ ਸੋਚ ਰਹੀ ਸੀ ਕਿ। ਤਾਂ ਸਾਰਿਕਾ ਨੇ ਪੁੱਛਿਆ, ਕੀ ਸੋਚ ਰਹੀ ਸੀ? ਤਾਂ ਮੈਂ ਕਿਹਾ, ਤੁਸੀਂ ਅਤੇ ਵਿਨੋਦ ਇੱਕ ਦੂਸਰੇ ਦੀ ਮਦਦ ਕਰ ਸਕਦੇ ਹੋ। ਇਹ ਸੁਣ ਕੇ ਦੀਦੀ ਪਿੱਛੇ ਹਟ ਗਈ ਕਿ ਤੂੰ ਪਾਗਲ ਹੋ ਗਈ ਹੈ, ਇਹ ਕੀ ਕਹਿ ਰਹੀ ਹੈ? ਵਿਨੋਦ ਤੇਰਾ ਪਤੀ ਹੈ। ਮੈਂ ਉਹਨਾਂ ਨੂੰ ਸ਼ਾਂਤ ਕਰਦੇ ਹੋਏ ਕਿਹਾ ਕਿ ਦੀਦੀ, ਮੈਂ ਪਾਗਲ ਨਹੀਂ ਹਾਂ। ਮੈਂ ਹਰ ਵਾਰ ਦੇਖਿਆ ਕਿ ਤੁਸੀਂ ਆਪਣੀਆਂ ਜ਼ਰੂਰਤਾਂ ਨੂੰ ਨਜ਼ਰਅੰਦਾਜ਼ ਕਰਦੇ ਹੋ। ਹੁਣ ਮੇਰੀ ਵਾਰੀ ਹੈ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦੀ ਹਾਂ। ਇਹ ਕੋਈ ਗਲਤ ਗੱਲ ਨਹੀਂ ਹੈ। ਬਾਹਰ ਕਿਸੇ ਨਾਲ ਇਹ ਸਭ ਕਰਨ ਤੋਂ ਚੰਗਾ ਹੈ ਕਿ ਇਸ ਦਾ ਹੱਲ ਘਰ ਵਿੱਚ ਹੀ ਹੋ ਜਾਵੇ। ਤਾਂ ਸਾਰਿਕਾ ਨੇ ਕਿਹਾ, ਪਰ ਇਹ ਕਿਵੇਂ ਹੋ ਸਕਦਾ ਹੈ? ਮੈਂ ਵਿਨੋਦ ਨੂੰ ਤੇਰੇ ਪਤੀ ਦੇ ਰੂਪ ਵਿੱਚ ਦੇਖਦੀ ਹਾਂ। ਇਹ ਤਾਂ ਪੂਰੀ ਤਰ੍ਹਾਂ ਨਾਲ ਗਲਤ ਹੋਵੇਗਾ। ਦੀਦੀ, ਇਹ ਗਲਤ ਨਹੀਂ ਹੈ, ਇਹ ਇੱਕ ਸਮਝ ਹੈ ਅਤੇ ਇਹ ਸਭ ਮੇਰੀ ਸਹਿਮਤੀ ਨਾਲ ਹੋ ਰਿਹਾ ਹੈ। ਤੁਸੀਂ ਬਸ ਇਸ ਗੱਲ ਤੇ ਵਿਚਾਰ ਕਰੋ ਅਤੇ ਜੇਕਰ ਤੁਹਾਨੂੰ ਇਹ ਸਹੀ ਲੱਗੇ ਤਾਂ ਠੀਕ ਹੈ, ਨਹੀਂ ਤਾਂ ਕੋਈ ਜ਼ਬਰਦਸਤੀ ਨਹੀਂ ਹੈ। ਸਾਰਿਕਾ ਦੀਦੀ ਨੂੰ ਸਮਝ ਵਿੱਚ ਨਹੀਂ ਆ ਰਹੀ ਸੀ। ਉਹ ਬੋਲੀ, ਇਹ ਸਭ ਮੇਰੇ ਲਈ ਅਜੀਬ ਹੈ। ਕੀ ਵਿਨੋਦ ਇਸ ਲਈ ਤਿਆਰ ਹੋ ਜਾਵੇਗਾ? ਤੇ ਕੀ ਤੂੰ ਸੱਚਮੁੱਚ ਇਹ ਚਾਹੁੰਦੀ ਹੈ? ਤਾਂ ਮੈਂ ਕਿਹਾ ਕਿ ਮੈਂ ਇਹ ਸਭ ਸੋਚ ਸਮਝ ਕੇ ਹੀ ਇਹ ਗੱਲ ਕਰ ਰਹੀ ਹਾਂ। ਵਿਨੋਦ ਮੇਰੀ ਗੱਲ ਮੰਨ ਲੈਣਗੇ ਅਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਮੈਂ ਇਹ ਖੁਦ ਚਾਹੁੰਦੀ ਹਾਂ। ਤੁਸੀਂ ਸਿਰਫ ਮੇਰੇ ਲਈ ਨਹੀਂ, ਆਪਣੇ ਲਈ ਇਹ ਮੌਕਾ ਲਓ। ਸਾਰਿਕਾ ਦੀਦੀ ਨੇ ਇੱਕ ਲੰਬਾ ਸਾਹ ਲਿਆ ਤੇ ਕਿਹਾ ਕਿ ਉਹ ਸੋਚ ਕੇ ਦੱਸੇਗੀ। ਮੇਰੀ ਪਤਨੀ ਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ ਸੀ। ਉਸ ਸਾਰੀ ਰਾਤ ਮੈਂ ਆਪਣੀ ਪਤਨੀ ਅਤੇ ਸਾਰਿਕਾ ਬਾਰੇ ਹੀ ਸੋਚਦਾ ਰਿਹਾ। ਅਗਲੇ ਦਿਨ ਮੈਂ ਸਾਰਿਕਾ ਨੂੰ ਲੈਣ ਲਈ ਜਾਣਾ ਸੀ। ਸਵੇਰੇ ਤਿਆਰ ਹੋ ਕੇ ਮੈਂ ਕਾਰ ਤੇ ਉਸ ਨੂੰ ਲੈਣ ਲਈ ਉਸਦੇ ਘਰ ਚਲਾ ਗਿਆ। ਜਿਵੇਂ ਹੀ ਮੈਂ ਉਸਦੇ ਦਰਵਾਜ਼ੇ ਤੇ ਪਹੁੰਚਿਆ ਤਾਂ ਉਹ ਬਾਹਰ ਆਈ। ਉਸਨੇ ਮੇਰੀ ਪਤਨੀ ਦਾ ਗੋਡਿਆਂ ਤੱਕ ਦੀ ਲੰਬਾਈ ਵਾਲਾ ਵਨ ਪੀਸ ਪਾਇਆ ਹੋਇਆ ਸੀ। ਉਹ ਉਸ ਵਿੱਚ ਬਹੁਤ ਹੀ ਆਕਰਸ਼ਕ ਲੱਗ ਰਹੀ ਸੀ, ਜਿਵੇਂ ਉਹ ਡਰੈਸ ਉਸ ਲਈ ਹੀ ਬਣੀ ਹੋਵੇ। ਸਾਰਿਕਾ ਨੇ ਮੈਨੂੰ ਅੰਦਰ ਬੁਲਾਇਆ ਤੇ ਮੁਸਕਰਾਉਂਦੀ ਹੋਈ ਨੇ ਕਿਹਾ, ਆਓ ਪਹਿਲਾਂ ਥੋੜਾ ਆਰਾਮ ਕਰ ਲਓ ਤੇ ਚਾਹ ਪੀ ਲਓ, ਫਿਰ ਆਪਾਂ ਚੱਲਦੇ ਹਾਂ। ਮੈਂ ਉਸਦੇ ਪਹਿਨਾਵੇ ਦੀ ਤਾਰੀਫ ਕਰਦੇ ਹੋਏ ਕਿਹਾ, ਤੁਸੀਂ ਇਸ ਡਰੈਸ ਵਿੱਚ ਬਹੁਤ ਹੀ ਸੋਹਣੇ ਲੱਗ ਰਹੇ ਹੋ। ਇਹ ਡਰੈਸ ਤੁਹਾਡੇ ਤੇ ਖੂਬ ਜੱਚ ਰਹੀ ਹੈ। ਸਾਰਿਕਾ ਨੇ ਹਲਕਾ ਜਿਹਾ ਸ਼ਰਮਾਉਂਦੇ ਹੋਏ ਮੈਨੂੰ thank you ਕਿਹਾ ਤੇ ਚਾਹ ਬਣਾਉਣ ਲਈ ਕਿਚਨ ਵਿੱਚ ਚਲੀ ਗਈ। ਮੈਂ ਹਾਲ ਵਿੱਚ ਬੈਠ ਕੇ ਆਪਣਾ ਮੋਬਾਈਲ ਫੋਨ ਚਲਾਉਣ ਲੱਗ ਪਿਆ। ਕੁਝ ਦੇਰ ਵਿੱਚ ਸਾਰਿਕਾ ਚਾਹ ਲੈ ਕੇ ਆ ਗਈ ਅਤੇ ਮੇਰੇ ਸਾਹਮਣੇ ਸੋਫੇ ਉੱਤੇ ਬੈਠ ਗਈ। ਅਸੀਂ ਪਹਿਲਾਂ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ। ਮੈਂ ਕਿਹਾ ਕਿ ਆਪਾਂ ਅੱਧੇ ਘੰਟੇ ਤੱਕ ਚੱਲ ਪਵਾਂਗੇ, ਤਾਂ ਸਾਰਿਕਾ ਨੇ ਮੁਸਕਰਾਉਂਦੇ ਹੋਏ ਹਾਮੀ ਭਰਦੇ ਹੋਏ ਕਿਹਾ ਕਿ ਠੀਕ ਹੈ, ਮੈਂ ਤਿਆਰ ਹਾਂ। ਕੁਝ ਦੇਰ ਦੀ ਚੁੱਪ ਤੋਂ ਬਾਅਦ ਮੈਂ ਝਿਜਕਦੇ ਹੋਏ ਉਸ ਨੂੰ ਕਿਹਾ ਕਿ ਸਾਰਿਕਾ, ਤੁਹਾਡੀ ਭੈਣ ਨਾਲ ਮੇਰੀ ਇੱਕ ਗੱਲ ਹੋਈ ਹੈ। ਕੀ ਤੁਸੀਂ ਵੀ ਉਸ ਗੱਲ ਬਾਰੇ ਜਾਣਦੇ ਹੋ? ਇਹ ਸੁਣਦੇ ਹੀ ਸਾਰਿਕਾ ਥੋੜੀ ਡਰ ਗਈ ਅਤੇ ਕਮਰੇ ਵਿੱਚ ਅਚਾਨਕ ਸ਼ਾਂਤੀ ਪਸਰ ਗਈ।
ਉਹ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਦੀ ਝਿਜਕ ਸਾਫ਼ ਝਲਕ ਰਹੀ ਸੀ। ਮੈਂ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਹੋਏ ਕਿਹਾ, ਸਾਰਿਕਾ, ਤੁਹਾਡੇ ਦਿਲ ਵਿੱਚ ਜੋ ਹੈ ਮੈਨੂੰ ਕਹਿ ਸਕਦੇ ਹੋ। ਮੈਂ ਸਮਝਦਾ ਹਾਂ ਕਿ ਹਰ ਇਨਸਾਨ ਦੀਆਂ ਆਪਣੀਆਂ ਨਿੱਜੀ ਜ਼ਰੂਰਤਾਂ ਤੇ ਭਾਵਨਾਵਾਂ ਹੁੰਦੀਆਂ ਹਨ। ਇਸ ਵਿੱਚ ਕੁਝ ਵੀ ਗਲਤ ਨਹੀਂ ਹੈ। ਜੇਕਰ ਤੁਹਾਡੀ ਕੋਈ ਸਮੱਸਿਆ ਹੈ ਤਾਂ ਮੈਂ ਤੁਹਾਡੀ ਮਦਦ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਾਂ। ਬਸ ਤੁਹਾਨੂੰ ਮੇਰੇ ਉੱਤੇ ਭਰੋਸਾ ਰੱਖਣਾ ਹੋਵੇਗਾ। ਸਾਰਿਕਾ ਨੇ ਡੂੰਘਾ ਸਾਹ ਲਿਆ ਤੇ ਹੌਲੇ ਜਿਹੇ ਕਿਹਾ, ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਕੀ ਕਹਾਂ। ਇਹ ਸਭ ਮੇਰੇ ਲਈ ਥੋੜ੍ਹਾ ਜਿਹਾ ਅਜੀਬ ਹੈ। ਮੈਂ ਕਿਹਾ, ਦੇਖੋ, ਤੁਸੀਂ ਇਸ ਤਰ੍ਹਾਂ ਦਾ ਕੁਝ ਵੀ ਨਾ ਸੋਚੋ ਜਿਸ ਵਿੱਚ ਤੁਹਾਨੂੰ ਲੱਗੇ ਕਿ ਤੁਸੀਂ ਆਪਣੀ ਭੈਣ ਨੂੰ ਧੋਖਾ ਦੇ ਰਹੇ ਹੋ। ਇਹ ਸਭ ਉਸ ਦੀ ਸਲਾਹ ਨਾਲ ਹੀ ਹੋਵੇਗਾ। ਪਹਿਲਾਂ ਮੈਨੂੰ ਵੀ ਅਜੀਬ ਲੱਗ ਰਿਹਾ ਸੀ, ਪਰ ਜਦੋਂ ਗਹਿਰਾਈ ਤੋਂ ਸੋਚਿਆ ਤਾਂ ਮੈਨੂੰ ਕੁਝ ਵੀ ਗਲਤ ਨਹੀਂ ਲੱਗਿਆ। ਇਸ ਲਈ ਮੈਂ ਖੁਦ ਤੁਹਾਨੂੰ ਲੈਣ ਆਇਆ ਹਾਂ ਤਾਂ ਕਿ ਅਸੀਂ ਇਸ ਤੇ ਖੁੱਲ੍ਹ ਕੇ ਗੱਲਬਾਤ ਕਰ ਸਕੀਏ। ਸਾਰਿਕਾ ਨੇ ਥੋੜ੍ਹੀ ਦੇਰ ਤੱਕ ਮੈਨੂੰ ਦੇਖਿਆ ਤੇ ਫਿਰ ਬੋਲੀ, ਠੀਕ ਹੈ ਵਿਨੋਦ, ਮੈਂ ਵੀ ਇਸ ਬਾਰੇ ਕਾਫੀ ਸੋਚਿਆ ਹੈ। ਜੇਕਰ ਗੱਲ ਘਰ ਤੱਕ ਸੀਮਤ ਰਹਿੰਦੀ ਹੈ ਤਾਂ ਕਿਸੇ ਨੂੰ ਵੀ ਕੋਈ ਤਕਲੀਫ ਨਹੀਂ ਹੋਵੇਗੀ। ਸ਼ਾਇਦ ਇਸ ਨਾਲ ਮੇਰੇ ਇਕੱਲੇਪਨ ਦਾ ਹੱਲ ਨਿਕਲ ਸਕਦਾ ਹੈ। ਮੈਂ ਮੁਸਕਰਾਉਂਦੇ ਹੋਏ ਕਿਹਾ, ਤਾਂ ਫਿਰ ਠੀਕ ਹੈ। ਸਾਰਿਕਾ ਨੇ ਵੀ ਮੁਸਕਰਾਉਂਦੇ ਹੋਏ ਠੀਕ ਕਹਿ ਦਿੱਤਾ। ਇਸ ਮੁਸਕਰਾਹਟ ਨੂੰ ਦੇਖਦੇ ਹੋਏ ਮੈਂ ਸਾਰਿਕਾ ਨੂੰ ਕਿਹਾ, ਸੱਚ ਕਹਾਂ ਤਾਂ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਜੋ ਜੋ ਡਰੈਸਾਂ ਪਾਈਆਂ ਹਨ, ਉਹਨਾਂ ਵਿੱਚ ਤੁਸੀਂ ਕਮਾਲ ਹੀ ਲੱਗਦੇ ਸੀ। ਸਾਰਿਕਾ ਥੋੜ੍ਹਾ ਸ਼ਰਮਾਉਂਦੀ ਹੋਈ ਬੋਲੀ, thanks. ਵੈਸੇ ਤੁਹਾਡੀਆਂ ਨਜ਼ਰਾਂ ਤੋਂ ਮੈਂ ਸਮਝ ਰਹੀ ਸੀ ਕਿ ਤੁਸੀਂ ਨੋਟਿਸ ਕੀਤਾ ਹੈ, ਪਰ ਮੈਨੂੰ ਦੱਸੋ ਤੁਸੀਂ ਮੇਰੇ ਵਿੱਚ ਕੀ ਦੇਖਿਆ? ਮੈਂ ਉਸ ਵੱਲ ਦੇਖਦੇ ਹੋਏ ਕਿਹਾ, ਤੁਸੀਂ ਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰੀ ਦੀ ਪੂਰੀ ਤਰ੍ਹਾਂ ਪਰੀ ਲੱਗਦੇ ਹੋ। ਮੈਂ ਤਾਂ ਤੁਹਾਡੀ ਖੂਬਸੂਰਤੀ ਦਾ ਦੀਵਾਨਾ ਹੋ ਗਿਆ ਸੀ, ਪਰ ਤੁਹਾਨੂੰ ਮੇਰੇ ਵਿੱਚ ਕੀ ਚੰਗਾ ਲੱਗਿਆ? ਸਾਰਿਕਾ ਹਲਕਾ ਜਿਹਾ ਹੱਸਦੇ ਹੋਏ ਬੋਲੀ, ਮੈਨੂੰ ਵੀ ਤੁਹਾਡਾ ਸੁਭਾਅ, ਤੁਹਾਡੀ ਹਾਈਟ, ਸਰੀਰ ਸਭ ਕੁਝ ਪਸੰਦ ਹੈ। ਮੈਂ ਤੁਹਾਡੇ ਵਰਗਾ ਪਤੀ ਹੀ ਚਾਹੁੰਦੀ ਸੀ। ਮੈਂ ਉਸ ਦੀਆਂ ਗੱਲਾਂ ਤੇ ਹੱਸਦੇ ਹੋਏ ਕਿਹਾ, ਕੋਈ ਗੱਲ ਨਹੀਂ ਸਾਲੀ ਸਾਹਿਬਾ, ਹੁਣ ਤਾਂ ਤੁਸੀਂ ਮੇਰੀ ਸੱਚ ਵਿੱਚ ਅੱਧੀ ਘਰਵਾਲੀ ਬਣਨ ਵਾਲੇ ਹੋ। ਤੁਸੀਂ ਚਾਹੋ ਤਾਂ ਪੂਰੀ ਬਣਾ ਲੈਨਾ ਹਾਂ। ਵੈਸੇ ਤੁਹਾਡੇ ਦਿਲ ਵਿੱਚ ਕੋਈ ਹੋਰ ਖਿਆਲ ਹੈ ਤਾਂ ਦੱਸੋ। ਸਾਰਿਕਾ ਸ਼ਰਮਾਂਦੇ ਹੋਏ ਬੋਲੀ, ਮੇਰੇ ਖਿਆਲ ਤਾਂ ਬਹੁਤ ਸਾਰੇ ਹਨ, ਪਰ ਮੈਂ ਕਦੇ ਖੁੱਲ੍ਹ ਕੇ ਕਿਸੇ ਨਾਲ ਗੱਲ ਨਹੀਂ ਕਰ ਸਕੀ। ਮੈਂ ਫਿਰ ਪੁੱਛਿਆ, ਵੈਸੇ ਮੇਰੀ ਪਤਨੀ ਨੇ ਜੋ ਦੇਖਿਆ ਸੀ, ਤੁਸੀਂ ਇਹ ਕੰਮ ਕਦੋਂ ਤੋਂ ਕਰ ਰਹੇ ਸੀ? ਸਾਰਿਕਾ ਸ਼ਰਮਾਉਂਦੇ ਹੋਏ ਆਪਣੀਆਂ ਨਜ਼ਰਾਂ ਨੂੰ ਨੀਵਾਂ ਕਰਦੇ ਹੋਏ ਬੋਲੀ, ਪਿਛਲੇ 7-8 ਸਾਲ ਤੋਂ ਕਰ ਰਹੀ ਹਾਂ। ਮੈਂ ਬੋਲਿਆ, ਅੱਛਾ, ਤਾਂ ਚਲੋ ਇਹ ਦੱਸੋ ਤੁਹਾਡੀ ਪਸੰਦ ਕੀ ਹੈ? ਤੁਹਾਨੂੰ ਇਹ ਕੰਮ ਕਿਸ ਤਰ੍ਹਾਂ ਕਰਨਾ ਚੰਗਾ ਲੱਗਦਾ ਹੈ? ਸਾਰਿਕਾ ਬੋਲੀ, ਇਸ ਤਰ੍ਹਾਂ ਦੱਸਦੇ ਹੋਏ ਥੋੜ੍ਹਾ ਅਜੀਬ ਲੱਗ ਰਿਹਾ ਹੈ, ਮੈਨੂੰ ਸ਼ਰਮ ਆ ਰਹੀ ਹੈ। ਮੈਂ ਫਿਰ ਬੋਲਿਆ, ਇਹ ਝਿਜਕ ਦੂਰ ਕਰਨ ਲਈ ਤਾਂ ਮੈਂ ਪਹਿਲਾਂ ਗੱਲਾਂ ਬਾਤਾਂ ਕਰਨੀਆਂ ਚਾਹੁੰਦਾ ਹਾਂ ਤਾਂ ਕਿ ਅਸੀਂ ਦੋਨੋਂ ਇੱਕ ਦੂਜੇ ਨਾਲ ਫਰੈਂਕ ਹੋ ਜਾਈਏ ਅਤੇ ਜਦੋਂ ਅਸੀਂ ਰੀਅਲ ਵਿੱਚ ਇਸ ਤਰ੍ਹਾਂ ਕਰਾਂਗੇ ਤਾਂ ਅਜੀਬ ਨਾ ਲੱਗੇ। ਸਾਰਿਕਾ ਬੋਲੀ, ਹਾਂ ਠੀਕ ਹੈ, ਮੈਨੂੰ ਨਹੀਂ ਪਤਾ, ਮੈਂ ਪਹਿਲਾਂ ਕਦੇ ਕਿਸੇ ਮਰਦ ਨਾਲ ਅਜਿਹਾ ਕੁਝ ਟਰਾਈ ਨਹੀਂ ਕੀਤਾ। ਮੈਂ ਖੁਸ਼ ਹੋ ਕੇ ਬੋਲਿਆ, ਕੀ ਇਸ ਦਾ ਮਤਲਬ ਤੁਸੀਂ ਬਿਲਕੁਲ ਕੁਆਰੇ ਹੋ? ਸਾਰਿਕਾ ਸ਼ਰਮਾਉਂਦੇ ਹੋਏ ਹੌਲੀ ਜਿਹੀ ਬੋਲੀ, ਹਾਂਜੀ।
ਮੈਂ ਬੋਲਿਆ, ਵਾਹ, ਕੀ ਨਸੀਬ ਹੈ ਮੇਰਾ, ਦੋਨੋਂ ਭੈਣਾਂ ਬਿਲਕੁਲ ਇੱਕੋ ਵਰਗੀਆਂ ਹਨ। ਸਾਰਿਕਾ ਨੇ ਹਲਕੇ ਜਿਹੇ ਸਿਰ ਝੁਕਾਇਆ ਤੇ ਕਿਹਾ, ਵਿਨੋਦ ਪਲੀਜ਼, ਤੁਹਾਡੀਆਂ ਗੱਲਾਂ ਤੋਂ ਮੈਨੂੰ ਸ਼ਰਮ ਆ ਰਹੀ ਹੈ। ਮੈਂ ਮੁਸਕਰਾਉਂਦੇ ਹੋਏ ਜਵਾਬ ਦਿੱਤਾ, ਸ਼ਰਮਾਉਣ ਦੀ ਕੀ ਲੋੜ ਹੈ? ਇਹ ਖੁੱਲ੍ਹਾਪਨ ਤਾਂ ਹੋਣਾ ਹੀ ਚਾਹੀਦਾ ਹੈ। ਜੇਕਰ ਅਸੀਂ ਖੁੱਲ੍ਹ ਕੇ ਗੱਲ ਨਹੀਂ ਕਰਾਂਗੇ ਤਾਂ ਇੱਕ ਦੂਜੇ ਦੀਆਂ ਜ਼ਰੂਰਤਾਂ ਨੂੰ ਕਿਵੇਂ ਸਮਝਾਂਗੇ? ਇਹ ਖੁੱਲ੍ਹਾਪਨ ਹੋਵੇਗਾ ਤਾਂ ਹੀ ਅਸੀਂ ਖੁੱਲ੍ਹ ਕੇ ਇੱਕ ਦੂਜੇ ਲਈ ਇਸ ਪਲ ਦਾ ਆਨੰਦ ਲੈ ਸਕਦੇ ਹਾਂ। ਤਾਂ ਦੱਸੋ ਕਦੋਂ ਕਰਨਾ ਹੈ? ਮੈਂ ਤਾਂ ਹੁਣ ਵੀ ਤਿਆਰ ਹਾਂ। ਦੱਸੋ, ਪ੍ਰੋਟੈਕਸ਼ਨ ਨਾਲ ਜਾਂ ਵਿਦਆਊਟ ਪ੍ਰੋਟੈਕਸ਼ਨ? ਸਾਰਿਕਾ ਮੇਰੀ ਗੱਲ ਸੁਣ ਕੇ ਸ਼ਰਮਾਉਂਦੀ ਹੋਈ ਬੋਲੀ, ਮੈਨੂੰ ਸਮਝ ਨਹੀਂ ਆ ਰਹੀ ਕਿ ਕਿਵੇਂ ਸ਼ੁਰੂ ਕਰਦੇ ਹਨ। ਤੁਹਾਡੀ ਮਰਜ਼ੀ, ਤੁਸੀਂ ਜਿਵੇਂ ਚਾਹੋ। ਮੈਂ ਉਸ ਨੂੰ ਸਹਿਜ ਕਰਨ ਦੀ ਕੋਸ਼ਿਸ਼ ਕਰਦੇ ਹੋਏ ਕਿਹਾ, ਠੀਕ ਹੈ, ਕੋਈ ਜਲਦੀ ਨਹੀਂ, ਇੱਥੇ ਆਪਾਂ ਕੁਝ ਨਹੀਂ ਕਰਾਂਗੇ। ਆਪਾਂ ਘਰ ਜਾ ਕੇ ਪਹਿਲਾਂ ਤੁਹਾਡੀ ਭੈਣ ਨੂੰ ਸਾਡਾ ਫੈਸਲਾ ਦੱਸਦੇ ਹਾਂ ਅਤੇ ਫਿਰ ਜਦੋਂ ਉਹ ਕਹੇਗੀ ਉਦੋਂ ਹੀ ਇਹ ਸਭ ਕੁਝ ਕਰਾਂਗੇ। ਸਾਰਿਕਾ ਮੁਸਕਰਾ ਕੇ ਬੋਲੀ, ਤੁਸੀਂ ਬਹੁਤ ਨੌਟੀ ਹੋ। ਮੈਂ ਵੀ ਹੱਸਦੇ ਹੋਏ ਕਿਹਾ, ਇਹ ਤੇਰਾ ਹੀ ਕਮਾਲ ਹੈ। ਤੇ ਮੈਂ ਤੁਰੰਤ ਉਸ ਨੂੰ ਹਲਕਾ ਜਿਹਾ ਕਿਸ ਕਰ ਦਿੱਤਾ। ਸਾਰਿਕਾ ਹੈਰਾਨ ਹੋ ਕੇ ਮੈਨੂੰ ਦੇਖਦੀ ਹੋਈ ਬੋਲੀ, ਇਹ ਕੀ ਸੀ? ਮੈਂ ਹੈਰਾਨ ਹੁੰਦੇ ਹੋਏ ਦੇਖਿਆ ਤੇ ਹਲਕਾ ਜਿਹਾ ਬੋਲਿਆ, ਕੁਝ ਵੀ ਨਹੀਂ, ਬਸ ਮਾਹੌਲ ਬਣਾ ਰਿਹਾ ਸੀ। ਸਾਰਿਕਾ ਮੁਸਕਰਾਉਂਦੀ ਹੋਈ ਬੋਲੀ, ਥੋੜਾ ਅਜੀਬ ਸੀ ਪਰ ਚੰਗਾ ਵੀ ਲੱਗਿਆ। ਮੈਂ ਉਹਦੇ ਵੱਲ ਦੇਖਦੇ ਹੋਏ ਕਿਹਾ, ਚਲੋ ਹੁਣ ਬਾਕੀ ਗੱਲਾਂ ਘਰੇ ਜਾ ਕੇ ਕਰਾਂਗੇ, ਹੁਣ ਦੇਰ ਹੋ ਰਹੀ ਹੈ। ਫਿਰ ਅਸੀਂ ਆਪਣੇ ਘਰ ਆ ਗਏ ਅਤੇ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਸਾਰਿਕਾ ਦੀ ਮਦਦ ਕਰਨ ਲਈ ਤਿਆਰ ਹਾਂ। ਉਸਨੇ ਕਿਹਾ, ਮੈਨੂੰ ਪੂਰਾ ਯਕੀਨ ਸੀ ਕਿ ਤੁਸੀਂ ਦੋਵੇਂ ਤਿਆਰ ਹੋ ਜਾਓਗੇ, ਇਸ ਲਈ ਮੈਂ ਦੂਸਰਾ ਕਮਰਾ ਸਜਾ ਦਿੱਤਾ ਹੈ। ਅੱਜ ਤੁਸੀਂ ਸਾਰੀ ਰਾਤ ਦੀਦੀ ਕੋਲ ਰਹੋਗੇ ਤੇ ਉਹਨਾਂ ਦਾ ਇਕੱਲਾਪਨ ਦੂਰ ਕਰੋਗੇ, ਉਹਨਾਂ ਨੂੰ ਖੁਸ਼ ਕਰੋਗੇ। ਇਹ ਸੁਣ ਕੇ ਹੀ ਸਾਰਿਕਾ ਇੱਕਦਮ ਸ਼ਰਮ ਨਾਲ ਲਾਲ ਹੋ ਗਈ। ਮੈਂ ਕਿਹਾ, ਸਾਲੀ ਸਾਹਿਬਾ, ਤਿਆਰ ਰਹਿਣਾ ਰਾਤ ਨੂੰ। ਰਾਤ ਦੇ ਖਾਣੇ ਤੋਂ ਬਾਅਦ ਸਾਰਿਕਾ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਆਪਣੀ ਪਤਨੀ ਨਾਲ ਥੋੜਾ ਸਮਾਂ ਬਿਤਾਇਆ ਅਤੇ ਫਿਰ ਕਿਹਾ ਕਿ ਹੁਣ ਤੇਰੀ ਸਾਰਿਕਾ ਦੀਦੀ ਨੂੰ ਖੁਸ਼ ਕਰਨ ਦਾ ਟਾਈਮ ਆ ਗਿਆ ਹੈ। ਉਹ ਅੱਗੋਂ ਬੋਲੀ, ਮੈਨੂੰ ਖੁਸ਼ੀ ਹੈ ਕਿ ਤੁਸੀਂ ਉਹਨਾਂ ਦੀ ਮਦਦ ਕਰਨ ਜਾ ਰਹੇ ਹੋ। ਥੋੜੀ ਦੇਰ ਬਾਅਦ ਮੈਂ ਸਾਰਿਕਾ ਦੇ ਕਮਰੇ ਵਿੱਚ ਚਲਾ ਗਿਆ। ਕਮਰਾ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾਇਆ ਹੋਇਆ ਸੀ। ਕਮਰੇ ਵਿੱਚ ਹਲਕੀ ਰੋਸ਼ਨੀ, ਫੁੱਲਾਂ ਦੀ ਖੁਸ਼ਬੂ ਅਤੇ ਆਰਾਮਦਾਇਕ ਮਾਹੌਲ ਸੀ। ਇਸ ਪਲ ਨੂੰ ਹੋਰ ਵੀ ਖਾਸ ਬਣਾ ਰਹੀ ਸੀ। ਸਾਰਿਕਾ ਨੇ ਭਾਵੁਕ ਹੋ ਕੇ ਕਿਹਾ, ਮੈਂ ਕਿੰਨੀ ਕਿਸਮਤ ਵਾਲੀ ਹਾਂ ਜੋ ਮੈਨੂੰ ਇੰਨਾ ਪਿਆਰ ਕਰਨ ਵਾਲੀ ਭੈਣ ਮਿਲੀ ਹੈ, ਜਿਸ ਨੇ ਮੇਰੇ ਲਈ ਇੰਨਾ ਕੁਝ ਕਰ ਦਿੱਤਾ ਹੈ। ਸਾਰਿਕਾ ਕਮਰੇ ਵਿੱਚ ਸ਼ਾਂਤ ਹੋ ਕੇ ਬੈਠੀ ਸੀ। ਮਾਹੌਲ ਵਿੱਚ ਇੱਕ ਗਹਿਰੀ ਜਿਹੀ ਸ਼ਾਂਤੀ ਸੀ ਅਤੇ ਹਲਕੀ ਰੋਸ਼ਨੀ ਕਮਰੇ ਨੂੰ ਹੋਰ ਵੀ ਖਾਸ ਬਣਾ ਰਹੀ ਸੀ। ਮੈਂ ਉਸ ਵੱਲ ਦੇਖਿਆ ਤੇ ਹੌਲੇ ਜਿਹੇ ਕਿਹਾ, ਸਾਰਿਕਾ, ਇਸ ਪਲ ਨੂੰ ਬਸ ਮਹਿਸੂਸ ਕਰ, ਇਹ ਤੇਰੇ ਲਈ ਹੈ। ਹੁਣ ਤੂੰ ਚਿੰਤਾ ਛੱਡ ਦੇ, ਬਸ ਆਪਣੇ ਦਿਲ ਨੂੰ ਸਕੂਨ ਦੇ। ਤੇਰੀ ਮੁਸਕਾਨ ਬਹੁਤ ਕੁਝ ਕਹਿੰਦੀ ਹੈ। ਇਹ ਪਲ ਤੇਰੇ ਲਈ ਖਾਸ ਹੋਣਾ ਚਾਹੀਦਾ ਕਿਉਂਕਿ ਤੂੰ ਬਹੁਤ ਖਾਸ ਹੈ। ਸਾਰਿਕਾ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਡੂੰਘਾ ਸਾਹ ਲਿਆ।
ਉਸ ਦੀ ਮੁਸਕਾਨ ਉਸ ਨੂੰ ਹੋਰ ਵੀ ਜ਼ਿਆਦਾ ਸੁੰਦਰ ਬਣਾ ਰਹੀ ਸੀ। ਕੁਝ ਦੇਰ ਤੱਕ ਮੈਂ ਉਸ ਵੱਲ ਦੇਖਦਾ ਰਿਹਾ, ਜਿਵੇਂ ਇਸ ਪਲ ਨੂੰ ਬਸ ਆਪਣੇ ਦਿਲ ਵਿੱਚ ਕੈਦ ਕਰ ਲੈਣਾ ਚਾਹੁੰਦਾ ਸੀ। ਥੋੜ੍ਹੀ ਦੇਰ ਬਾਅਦ ਸਾਰਿਕਾ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਮੁਸਕਰਾਉਂਦੇ ਹੋਏ ਪੁੱਛਿਆ, ਕੀ ਹੋਇਆ? ਤੁਸੀਂ ਕੀ ਸੋਚ ਰਹੇ ਹੋ? ਮੈਂ ਫਿਰ ਉਸ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਸਾਰਿਕਾ ਨੇ ਥੋੜ੍ਹਾ ਝਿਜਕਦੇ ਹੋਏ ਕਿਹਾ, ਪਰ ਕੀ ਮੈਂ ਇਸ ਸਭ ਲਈ ਤਿਆਰ ਹਾਂ? ਕੀ ਮੈਂ ਇਸ ਸਭ ਨੂੰ ਸੰਭਾਲ ਲਵਾਂਗੀ? ਮੈਂ ਉਸ ਵੱਲ ਦੇਖਦੇ ਹੋਏ ਕਿਹਾ, ਤੂੰ ਚਿੰਤਾ ਨਾ ਕਰ, ਬਸ ਇਸ ਪਲ ਦਾ ਮਜ਼ਾ ਲੈ। ਮੈਂ ਤੇਰੇ ਨਾਲ ਹਾਂ, ਬਸ ਇਸ ਨੂੰ ਮਹਿਸੂਸ ਕਰ, ਸਭ ਕੁਝ ਹੌਲੀ-ਹੌਲੀ ਆਪਣੇ ਆਪ ਹੋ ਜਾਵੇਗਾ। ਫਿਰ ਮੈਂ ਹੌਲੇ ਜਿਹੇ ਉਸ ਦੇ ਮੱਥੇ ਤੇ ਕਿਸ ਕੀਤੀ, ਫਿਰ ਉਸ ਦੇ ਬੁੱਲ੍ਹਾਂ ਉੱਤੇ ਕਿਸ ਕੀਤੀ। ਬੁੱਲ੍ਹਾਂ ਤੇ ਕਿਸ ਕਰਦੇ ਹੋਏ ਉਸ ਨੇ ਵੀ ਮੇਰਾ ਪੂਰਾ ਸਾਥ ਦਿੱਤਾ। ਫਿਰ ਮੇਰਾ ਹੱਥ ਹੌਲੀ-ਹੌਲੀ ਉਸ ਦੇ ਕੋਮਲ ਅੰਗਾਂ ਨੂੰ ਛੂਹਣ ਲੱਗਿਆ, ਜਿਸ ਨਾਲ ਉਹ ਹੋਰ ਵੀ ਜ਼ਿਆਦਾ ਮਚਲ ਉੱਠੀ। ਉਹ ਇਸ ਪਲ ਲਈ ਤੜਫ ਰਹੀ ਸੀ। ਮੈਂ ਉਸ ਨੂੰ ਉਹ ਸਭ ਖੁਸ਼ੀ ਦਿੱਤੀ ਜਿਸ ਖੁਸ਼ੀ ਦੀ ਉਸ ਨੂੰ ਲੋੜ ਸੀ ਅਤੇ ਉਹ ਵੀ ਪੂਰੇ ਪਿਆਰ ਵਿੱਚ ਪੈ ਗਈ ਸੀ। ਅਸੀਂ ਦੋਨੇ ਇੱਕ ਦੂਜੇ ਵਿੱਚ ਇੰਨਾ ਗਵਾਚ ਗਏ ਸੀ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ। ਉਹ ਜਿਸ ਪਿਆਰ ਲਈ ਤੜਫ ਰਹੀ ਸੀ, ਮੈਂ ਉਸ ਨੂੰ ਉਹ ਪਿਆਰ ਰੱਜ ਕੇ ਦਿੱਤਾ। ਉਹ ਬਹੁਤ ਖੁਸ਼ ਹੋ ਗਈ ਸੀ। ਲਗਭਗ 15 ਕੁ ਮਿੰਟ ਬਾਅਦ ਅਸੀਂ ਦੋਨੋਂ ਨਿਢਾਲ ਹੋ ਕੇ ਡਿੱਗ ਪਏ ਸੀ। ਅਸੀਂ ਪਿਆਰ ਕਰਦੇ ਹੋਏ ਇੰਨਾ ਥੱਕ ਗਏ ਸੀ ਕਿ ਕਮਰੇ ਦਾ ਕੋਨਾ-ਕੋਨਾ ਸਾਡੇ ਪਿਆਰ ਦਾ ਸਬੂਤ ਦੇ ਰਿਹਾ ਸੀ। ਫਿਰ ਅਸੀਂ ਉੱਠੇ ਅਤੇ ਬਾਥਰੂਮ ਜਾ ਕੇ ਫਰੈਸ਼ ਹੋ ਗਏ ਅਤੇ ਫਿਰ ਇੱਕ ਦੂਜੇ ਨੂੰ ਬਾਹਾਂ ਵਿੱਚ ਲੈ ਕੇ ਲੇਟ ਗਏ ਸੀ। ਸਾਰਿਕਾ ਨੇ ਕਿਹਾ, ਵਿਨੋਦ, ਮੈਂ ਆਪਣੀ ਭੈਣ ਦੀ ਬਹੁਤ ਅਹਿਸਾਨਮੰਦ ਹਾਂ। ਤੁਸੀਂ ਅੱਜ ਮੈਨੂੰ ਇੱਕ ਵੱਖਰੇ ਸਕੂਨ ਦਾ ਅਹਿਸਾਸ ਦਿਵਾਇਆ ਹੈ। ਤੁਸੀਂ ਮੇਰਾ ਇਕੱਲਾਪਨ ਦੂਰ ਕਰ ਦਿੱਤਾ। ਤੁਸੀਂ ਮੈਨੂੰ ਬਹੁਤ ਹੀ ਜ਼ਿਆਦਾ ਮਜ਼ਾ ਦਿੱਤਾ ਹੈ। ਮੈਂ ਤੁਹਾਡੇ ਦੋਨਾਂ ਦਾ ਅਹਿਸਾਨ ਕਦੇ ਵੀ ਨਹੀਂ ਚੁਕਾ ਪਾਵਾਂਗੀ। ਮੈਂ ਉਸ ਨੂੰ ਕਿਹਾ, ਅੱਜ ਤੋਂ ਤੂੰ ਮੇਰੀ ਅੱਧੀ ਘਰਵਾਲੀ ਹੋ ਗਈ ਹੈ। ਫਿਰ ਮੈਂ ਉਸ ਦੇ ਬੁੱਲ੍ਹਾਂ ਤੇ ਕਿਸ ਕੀਤਾ ਅਤੇ ਕਿਹਾ ਕਿ ਸਾਰਿਕਾ, ਮੈਂ ਹਮੇਸ਼ਾ ਤੇਰੇ ਨਾਲ ਹਾਂ। ਮੈਂ ਚਾਹੁੰਦਾ ਹਾਂ ਕਿ ਸਾਡਾ ਇਹ ਰਿਸ਼ਤਾ ਇਸੇ ਤਰ੍ਹਾਂ ਹੀ ਬਣਿਆ ਰਹੇ। ਸਾਰਿਕਾ ਨੇ ਕਿਹਾ, ਮੈਂ ਵੀ ਹੁਣ ਇਹੀ ਚਾਹੁੰਦੀ ਹਾਂ। ਵਾਰ-ਵਾਰ ਮੈਂ ਤੁਹਾਡੇ ਸਾਥ ਦੇ ਪਲ ਜੀਣਾ ਚਾਹੁੰਦੀ ਹਾਂ। ਮੈਨੂੰ ਹੁਣ ਇਸ ਤਰ੍ਹਾਂ ਲੱਗਦਾ ਹੈ ਕਿ ਮੈਂ ਫਿਰ ਤੋਂ ਖੁੱਲ੍ਹ ਕੇ ਜੀ ਸਕਦੀ ਹਾਂ। ਅਤੇ ਇਸ ਤੋਂ ਬਾਅਦ ਅਸੀਂ ਨੀਂਦ ਦੀ ਬੁੱਕਲ ਵਿੱਚ ਚਲੇ ਗਏ। ਅਗਲੀ ਸਵੇਰੇ ਮੇਰੀ ਪਤਨੀ ਨੇ ਦਰਵਾਜ਼ੇ ਤੇ ਦਸਤਕ ਦਿੱਤੀ ਅਤੇ ਮੁਸਕਰਾਉਂਦੇ ਹੋਏ ਕਿਹਾ, ਜਲਦੀ ਉੱਠ ਜਾਓ, ਬਹੁਤ ਟਾਈਮ ਹੋ ਗਿਆ। ਸਾਰਿਕਾ ਦੀਦੀ, ਤੁਹਾਨੂੰ ਦੇਖ ਕੇ ਮੇਰਾ ਵੀ ਦਿਲ ਖੁਸ਼ੀ ਨਾਲ ਭਰ ਗਿਆ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਹਰ ਦਿਨ ਇਸੇ ਤਰ੍ਹਾਂ ਹੀ ਮੁਸਕਰਾਉਂਦੇ ਰਹੋ। ਹੁਣ ਦੋਨੋਂ ਜਦੋਂ ਚਾਹੋ ਇਹ ਸਭ ਕਰ ਸਕਦੇ ਹੋ। ਵਿਨੋਦ, ਤੁਹਾਡਾ ਧੰਨਵਾਦ ਕਿ ਤੁਸੀਂ ਦੀਦੀ ਦਾ ਸਾਥ ਦਿੱਤਾ। ਸਾਰਿਕਾ ਨੇ ਆਪਣੀ ਭੈਣ ਨੂੰ ਗਲੇ ਲਗਾਉਂਦੇ ਹੋਏ ਕਿਹਾ, ਤੂੰ ਮੇਰੇ ਲਈ ਜੋ ਵੀ ਕੀਤਾ ਹੈ, ਮੈਂ ਉਸ ਨੂੰ ਕਦੇ ਵੀ ਨਹੀਂ ਭੁੱਲਾਂਗੀ। ਤੂੰ ਮੇਰੇ ਜੀਵਨ ਨੂੰ ਇੱਕ ਸਹਾਰਾ ਦਿੱਤਾ ਹੈ। ਮੇਰੀ ਪਤਨੀ ਨੇ ਕਿਹਾ, ਦੀਦੀ, ਅਸੀਂ ਇੱਕ ਪਰਿਵਾਰ ਹਾਂ ਅਤੇ ਪਰਿਵਾਰ ਦਾ ਮਤਲਬ ਹੁੰਦਾ ਹੈ ਕਿ ਇੱਕ ਦੂਸਰੇ ਦਾ ਸਹਾਰਾ ਬਣਨਾ। ਬਸ ਹੁਣ ਮੈਂ ਤੁਹਾਨੂੰ ਕਦੇ ਵੀ ਰੋਣ ਨਹੀਂ ਦੇਵਾਂਗੀ। ਅਤੇ ਫਿਰ ਕੁਝ ਮਹੀਨਿਆਂ ਬਾਅਦ ਮੇਰੀ ਪਤਨੀ ਦੀ ਡਿਲੀਵਰੀ ਹੋ ਗਈ ਸੀ।
ਜਦੋਂ ਮੇਰੀ ਪਤਨੀ ਨਾਰਮਲ ਹੋ ਗਈ ਤਾਂ ਮੈਂ ਕਦੇ ਉਸ ਨਾਲ ਸੌਂ ਜਾਂਦਾ ਤੇ ਕਦੇ ਸਾਰਿਕਾ ਦੇ ਨਾਲ, ਪਰ ਕਦੇ ਵੀ ਅਸੀਂ ਤਿੰਨੇ ਇਕੱਠੇ ਨਹੀਂ ਸੁੱਤੇ ਸੀ। ਮੇਰਾ ਮਨ ਤਾਂ ਕਰਦਾ ਸੀ ਕਿ ਅਸੀਂ ਤਿੰਨੇ ਇਕੱਠੇ ਹੀ ਸੌਂਈਏ, ਪਰ ਮੇਰੀ ਪਤਨੀ ਨੇ ਮਨਾ ਕਰ ਦਿੱਤਾ ਅਤੇ ਸਾਰਿਕਾ ਨੂੰ ਵੀ ਇਹ ਠੀਕ ਨਾ ਲੱਗਿਆ। ਇਸ ਲਈ ਮੈਂ ਇੱਕ ਸਮੇਂ ਤੇ ਇੱਕ ਨਾਲ ਹੀ ਸੌਂਦਾ ਸੀ ਅਤੇ ਅੱਜ ਵੀ ਸਾਡਾ ਰਿਸ਼ਤਾ ਉਸੇ ਤਰ੍ਹਾਂ ਹੀ ਹੈ। ਹੁਣ ਸਾਰਿਕਾ ਆਪਣੇ ਜੀਵਨ ਵਿੱਚ ਪਹਿਲਾਂ ਤੋਂ ਜ਼ਿਆਦਾ ਖੁਸ਼ ਅਤੇ ਸੰਤੁਸ਼ਟ ਹੈ। ਤੁਸੀਂ ਸੁਣੀ ਕਹਾਣੀ ਸਾਲੀ ਦਾ ਇਕੱਲਾਪਨ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।